Kaala Pani Morcha ਦੀ ਟੀਮ ਦੇ ਵੱਲੋਂ ਦਿੱਤੀ ਗਈ ਕਾਲ ਨੂੰ ਲੈ ਕੇ ਫਿਰੋਜ਼ਪੁਰ ਰੋਡ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਇੰਤਜ਼ਾਮ ਕੀਤੇ ਗਏ ਸਨ ਅਤੇ ਭਾਰੀ ਪੁਲਿਸ ਬਲ ਵੀ ਤੈਨਾਤ ਕੀਤਾ ਗਿਆ ਸੀ। ਫਿਰੋਜ਼ਪੁਰ ਰੋਡ ਤੇ ਪਹੁੰਚੇ ਆਗੂਆਂ ਨੂੰ ਪੁਲਿਸ ਦੇ ਵੱਲੋਂ ਵੇਰਕਾ ਮਿਲਕ ਪਲਾਂਟ ਦੇ ਕੋਲ ਹੀ ਰੋਕ ਲਿਆ ਗਿਆ ਤੇ ਕਈ ਆਗੂਆਂ ਨੂੰ ਡਿਟੇਨ ਕੀਤਾ ਗਿਆ, ਜਿਸ ਦਾ ਕਿ ਵਿਰੋਧ ਕਰਦਿਆਂ ਹੋਇਆ ਕਾਲਾ ਪਾਣੀ ਮੋਰਚਾ ਦੀ ਟੀਮ ਅਤੇ ਪੁਲਿਸ ਦੇ ਵਿਚਕਾਰ ਕਾਫੀ ਧੱਕਾ ਮੁੱਕੀ ਵੀ ਹੋਈ ਹੈ।
ਲੁਧਿਆਣਾ ਵਿੱਚ ਕਾਲੇ ਪਾਣੀ ਦੇ ਮੋਰਚੇ ਨੂੰ ਲੈ ਕੇ ਅਤੇ ਡਾਈਂਗ ਇੰਡਸਟਰੀ ਐਸੋਸੀਏਸ਼ਨ ਵੱਲੋਂ ਜਿਹੜਾ ਘਮਾਸਾਨ ਸ਼ੁਰੂ ਹੋ ਚੁੱਕਾ ਹੈਗਾ। ਲੁਧਿਆਣਾ ਦੇ ਤਾਜਪੁਰ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਭਾਰੀ ਪੁਲਿਸ ਬਲ ਵੀ ਤੈਨਾਤ ਹੈ ਔਰ ਡਾਈਂਗ ਇੰਡਸਟਰੀ ਐਸੋਸੀਏਸ਼ਨ ਵੱਲੋਂ ਸਟੇਜ ਲਗਾ ਕੇ ਹਜ਼ਾਰਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਰਕਰਸ ਵੀ ਇਕੱਠੇ ਕੀਤੇ ਹੋਏ ਨੇ ਅਤੇ ਹੱਥਾਂ ਵਿੱਚ ਤਖਤੀਆਂ ਫੜ ਕੇ ਕਾਲੇ ਪਾਣੀ ਮੋਰਚੇ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਵੀ ਇਕੱਠੇ ਹੋਏ ਨੇ ਔਰ ਨਾਲ ਹੀ ਡਾਈਂਗ ਇੰਡਸਟਰੀ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰਸ ਨੇ ਉਹ ਵੀ ਇਕੱਠੇ ਹੋਏ ਨੇ।
ਗੀਤ ਗਾ ਰਹੇ ਆ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਮੈਂ ਕਿਹਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋ।
ਕਲੀਅਰ ਹੈ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਵੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਚੁੱਕਾ ਤੇ ਬੁੱਢਾ ਨਾਲਾ ਇੱਕ ਵੱਡਾ ਯੋਗਦਾਨ ਪਾਉਣ ਵਾਲਾ ਅਦਾਰਾ ਹੈ। ਉਹ ਬੜਾ ਕਲੀਅਰ ਹੈ, ਜਦੋਂ ਕੋਈ ਪ੍ਰੋਜੈਕਟ ਕਲੀਅਰ ਹੁੰਦਾ ਹੈ, ਸਭ ਤੋਂ ਪਹਿਲਾਂ ਉਹਨੂੰ ਟ੍ਰੀਟਮੈਂਟ ਪਲਾਂਟ ਲਾਉਣ ਵਾਸਤੇ ਉਹਦਾ ਇੱਕ ਪਾਰਟ ਹੁੰਦਾ ਇੰਡਸਟਰੀ, ਤੇ ਉਹ ਆਪਣਾ ਟ੍ਰੀਟਮੈਂਟ ਕਰਕੇ ਸੁੱਟਣ ਪਾਣੀ, ਕਿਸੇ ਨੂੰ ਕੀ ਇਤਰਾਜ਼ ਹੈ?
ਸਰ, ਡਾਈਂਗ
ਇਹ ਉਹਨਾਂ ਦਾ ਕਲੇਮ ਹੈ ਜੀ। ਬੁੱਢਾ ਨਾਲਾ ਆਪਣੇ ਆਪ ਬੋਲਦਾ ਹੈ ਵੀ ਉਹ ਜਿਹੜਾ ਪਾਣੀ ਉੱਥੇ ਕਾਲਾ ਜਾਂਦਾ ਹੈ, ਬੜਾ ਸਪਸ਼ਟ ਬੋਲਦਾ ਵੀ ਕਿਸੇ ਨੇ ਤਾਂ ਪਾਣੀ ਪੋਲੂਟ ਕੀਤਾ ਹੈ। ਤੇ ਮੇਨਲੀ ਇੱਥੇ ਜਿਹੜੀ ਹੈ ਇੱਕ ਡਾਈਂਗ ਇੰਡਸਟਰੀ ਹੈ, ਇੱਥੇ ਬਾਕੀ ਇੰਡਸਟਰੀ ਹੈ, ਲੋਕਲ ਜਿਹੜਾ ਲੋਕਾਂ ਦੀ ਪਾਣੀ ਦੀ ਕੰਜ਼ੰਪਸ਼ਨ ਹੈ ਬਹੁਤ ਸਾਰੇ ਹਿੱਸੇ।